दर्भाशिनीं सुखदां वरदां मातरम, वंदे मातरम, वंदे मातरम। राष्ट्रीय सलूट, सलामी शत। जैसे थे। बाजू शत। ध्वज गीत शुरू करेंगे। विश्व तिरंगा प्यारा, झंडा ऊंचा रहे हमारा। सदा शक्ति सरसाने, वीरों को हर्षाने वाला, प्रेम सदा सारा, झंडा ऊंचा रहे हमारा। शान न इसकी जाने पाए, चाहे जान भले ही जाए, तब होवे प्रण पूर्ण हमारा, झंडा ऊंचा रहे हमारा। ये विश्व तिरंगा प्यारा, झंडा ऊंचा रहे हमारा। सब विश्राम। ਦੋਸਤੋ, 26 ਜਨਵਰੀ 1950 ਨੂੰ ਸਾਡੇ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ। ਅੱਜ ਅਸੀਂ 77ਵਾਂ ਗਣਤੰਤਰ ਦਿਵਸ ਮਨਾਉਣ ਜਾ ਰਹੇ ਹਾਂ। ਇਹਦੇ ਬਾਰੇ ਵਿੱਚ ਜ਼ਿਆਦਾ ਕੁਝ ਸਾਡੇ ਸੂਬਾ ਪ੍ਰਧਾਨ RAJA WARRING ਸਾਹਿਬ ਤੁਹਾਨੂੰ ਵਿਸਤਾਰ ਨਾਲ ਦੱਸਣਗੇ।
ਆਪ ਸਭ ਨੂੰ 77ਵੇਂ ਗਣਤੰਤਰਤਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਚੜ੍ਹਦੀ ਕਲਾ ਰੱਖਣ, ਤਾਂ ਜੋ ਇਸ ਦੇਸ਼ ਤੇ ਮਿਹਰ ਭਰਿਆ ਹੱਥ ਇਸੇ ਤਰ੍ਹਾਂ ਬਣਿਆ ਰਵੇ, ਜਿਸ ਪ੍ਰਕਾਰ ਸੱਚੇ ਪਾਤਸ਼ਾਹ ਨੇ ਸਾਡੇ ਦੇਸ਼ ਤੇ ਕਿਰਪਾ ਕੀਤੀ ਹੈ। ਆਪਸੀ ਭਾਈਚਾਰਾ, ਆਪਸੀ ਸਾਂਝ, ਆਪਸੀ ਤਾਲਮੇਲ, ਆਪਸ ਦੇ ਵਿੱਚ ਇੱਕ ਦੂਜੇ ਦੇ ਲਈ ਖੜਨਾ ਤੇ ਮਰਨਾ, ਇਹ ਸਾਨੂੰ ਇਸ ਦੇਸ਼ ਨੇ ਤੇ ਦੇਸ਼ ਦੇ ਸੰਵਿਧਾਨ ਨੇ ਸਾਨੂੰ ਸਿਖਾਇਆ ਹੈ। ਔਰ ਹਮੇਸ਼ਾ ਅਸੀਂ ਚਾਹੇ ਆਜ਼ਾਦੀ ਦਾ ਦਿਵਸ ਹੋਵੇ, ਚਾਹੇ ਗਣਤੰਤਰ ਦਿਵਸ ਹੋਵੇ, ਸਾਰਾ ਦੇਸ਼ ਵਾਸੀ, ਚਾਹੇ ਉਹ ਕਿਸੇ ਧਰਮ ਦੇ ਹੈ, ਕਿਸੇ ਜਾਤੀ ਦੇ ਹੈ, ਕਿਸੇ ਫਿਰਕੇ ਨਾਲ ਤਲੁਕਾਤ ਰੱਖਦੇ ਹੈ, ਲੇਕਿਨ ਅਸੀਂ ਦੇਸ਼ ਦੇ ਤਿਰੰਗੇ ਨੂੰ ਇਸ ਦਿਨ ਤੇ ਅਸੀਂ ਸਲਾਮੀ ਦਿੰਦੇ ਹਾਂ, ਸਲੂਟ ਕਰਦੇ ਹਾਂ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਇਹ ਯਾਦ ਰੱਖਣ ਕਿ ਕਿਸ ਪ੍ਰਕਾਰ ਦੀ ਘਾਲਨਾਵਾਂ ਘਾਲੀ ਗਈ ਜਦੋਂ ਇਸ ਦੇਸ਼ ਨੂੰ ਆਜ਼ਾਦ ਕਰਾਇਆ ਤੇ ਇਸ ਦੇਸ਼ ਦਾ ਸੰਵਿਧਾਨ ਲਾਗੂ ਹੋਇਆ। ਸੋ ਅੱਜ ਅਸੀਂ ਸਾਰੇ ਜਾਣੇ, ਅੱਜ ਅਸੀਂ ਇੱਥੇ ਇਕੱਠੇ ਹੋ ਕੇ ਹਮੇਸ਼ਾ ਦੀ ਤਰ੍ਹਾਂ ਅੱਜ ਅਸੀਂ ਗਣਤੰਤਰ ਦਿਵਸ ਨੂੰ ਮਨਾ ਰਹੇ ਹਾਂ ਔਰ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਦੇਣੀ ਚਾਹੁੰਦਾ। ਨਾਲ ਹੀ ਅੱਜ ਇੱਕ ਸੰਦੇਸ਼ ਵੀ ਦੇਣਾ ਚਾਹੁੰਦਾ ਕਿ ਜਿਹੜੀ ਸਾਡੀ ਪਾਰਟੀ ਆ, ਇਹਨੇ ਹਮੇਸ਼ਾ ਫਿਰਕਾ ਪ੍ਰਸਤੀ ਦੇ ਖਿਲਾਫ ਲੜਾਈ ਲੜੀ ਹੈ। ਸਾਡਾ ਨਾਰਾ ਹੀ ਸੀਗਾ, ਨਾ ਜਾਤ ਪਰ ਨਾ ਪਾਤ ਪਰ, ਮੋਹਰ ਲੱਗੇਗੀ ਹਾਥ ਪਰ। ਔਰ ਸਾਨੂੰ ਤਾਂ ਸਾਡੇ ਕਲਗੀਧਰ ਪਾਤਸ਼ਾਹ ਨੇ ਇਹੀ ਫਰਮਾਨ ਵੀ ਸਾਨੂੰ ਦਿੱਤਾ ਸੀਗਾ, ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੰਜ ਪਿਆਰੇ ਸਾਜੇ ਸਨ, ਸਾਡੇ ਕੋਲੇ ਇਹੀ ਫਰਮਾਨ ਸੀਗਾ ਕਿ ਅਸੀਂ ਕਿਸੇ ਨੂੰ ਕਿਸੇ ਦੂਸਰੀ ਅੱਖ ਦੇ ਨਾਲ ਨਹੀਂ ਦੇਖਣਾ, ਸਭ ਧਰਮਾਂ ਦਾ ਸਨਮਾਨ ਕਰਨਾ ਹੈ, ਸਭ ਲੋਕਾਂ ਦਾ ਸਨਮਾਨ ਕਰਨਾ ਹੈ, ਸਭ ਜਾਤੀਆਂ ਦਾ ਸਨਮਾਨ ਕਰਨਾ ਹੈ। ਤੇ ਆਓ ਰਲ ਮਿਲ ਕੇ ਅੱਜ ਦੇ ਇਸ ਗਣਤੰਤਰ ਦਿਵਸ ਤੇ ਅੱਜ ਕਾਂਗਰਸ ਪਾਰਟੀ ਇਹ ਪ੍ਰਣ ਕਰੇ ਕਿ ਫਿਰਕਾ ਪ੍ਰਸਤ ਤਾਕਤਾਂ ਦੇ ਖਿਲਾਫ, ਯਾਨੀ ਕਿ ਬੀਜੇਪੀ ਪਾਰਟੀ, ਮਾਫੀ ਚਾਹੁੰਦਾ, ਜਿਸ ਪ੍ਰਕਾਰ ਅੱਜ ਦੀਆਂ ਪਾਰਟੀਆਂ ਸੱਤਾ ਦੇ ਲਈ ਇਸ ਦੇਸ਼ ਨੂੰ ਔਰ ਦੇਸ਼ ਦੇ ਭਾਈਚਾਰੇ ਨੂੰ, ਏਕਤਾ ਔਰ ਅਖੰਡਤਾ ਨੂੰ ਵੰਡਣਾ ਚਾਹੁੰਦੀਆਂ, ਅੱਜ ਦੇ ਆਜ਼ਾਦੀ ਦੇ ਇਸ ਗਣਤੰਤਰ ਦਿਵਸ ਤੇ ਅਸੀਂ ਪ੍ਰਣ ਕਰੀਏ ਕਿ ਅਸੀਂ ਸਾਰੇ ਰਲ ਮਿਲ ਕੇ ਇਸ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਮਰ ਮਿਟਾਂਗੇ ਔਰ ਹਮੇਸ਼ਾ ਸਾਡੇ ਦੇਸ਼ ਦੇ ਤਿਰੰਗੇ ਨੂੰ ਇਸੇ ਤਰ੍ਹਾਂ ਉਚਾਈਆਂ ਤੇ ਰੱਖਾਂਗੇ ਤੇ ਯਾਦ ਕਰਦੇ ਰਵਾਂਗੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ। ਸੋ ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਨੂੰ ਸਾਰਿਆਂ ਨੂੰ, ਸਮੁੱਚੀ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ, Punjab ਦੇ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਸ Punjab ਨੂੰ ਬਣਾਉਣ ਵਾਸਤੇ ਬਹੁਤ ਮੋਹਰੀ ਯੋਗਦਾਨ ਪਾਇਆ, ਦੇਸ਼ ਨੂੰ ਬਣਾਉਣ ਵਾਸਤੇ ਆਪਦਾ ਬਹੁਤ ਵੱਡਾ ਯੋਗਦਾਨ ਪਾਇਆ, ਅੱਜ ਦੇ ਗਣਤੰਤਰ ਦਿਵਸ ਤੇ ਮੈਂ ਉਹਨਾਂ ਸਭ ਨੂੰ ਮੁਬਾਰਕਬਾਦ ਦਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਅਸੀਂ ਇਸੇ ਤਰ੍ਹਾਂ ਹੀ ਜਾ ਕੇ ਆਪਣੇ ਕਸਬਿਆਂ 'ਚ, ਘਰਾਂ 'ਚ ਅੱਜ ਦੇ ਇਸ ਦਿਹਾੜੇ ਨੂੰ ਖੂਬਸੂਰਤੀ ਦੇ ਨਾਲ ਮਨਾਉਂਦੇ ਰਹੀਏ। ਆਪ ਸਭ ਦਾ, ਸੇਵਾ ਦਲ ਵਾਲੇ ਮੇਰੇ ਸਾਥੀਆਂ ਦਾ, ਭਰਾਵਾਂ ਦਾ, ਹਮੇਸ਼ਾ ਜਿਸ ਪ੍ਰਕਾਰ ਸਮਰਪਿਤ ਪਾਰਟੀ ਨੂੰ ਔਰ ਇਸ ਤਰ੍ਹਾਂ ਦੇ ਕਾਰਜਾਂ ਨੂੰ, ਜਿਹੜੇ ਕਾਰਜ ਅੱਗੇ ਹੋ ਕੇ ਕਰਨੇ ਚਾਹੀਦੇ ਹੈ, ਉਹ ਹਮੇਸ਼ਾ ਸੇਵਾ ਦਲ ਦੇ ਸਾਡੇ ਵਲੰਟੀਅਰ ਔਰ ਸਾਡੇ ਇਹ ਪਾਰਟੀ ਸੇਵਾ ਦਲ ਦੇ ਆਰਗੇਨਾਈਜੇਸ਼ਨ ਦੇ ਤਮਾਮ ਸਾਥੀ, ਪ੍ਰਧਾਨ ਜੀ ਵੀ ਖੜੇ ਹੈ, ਉਹ ਕਰਦੇ ਹੈ। ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਤੇ ਧੰਨਵਾਦ ਵੀ ਕਰਦਾ ਕਿ ਤੁਸੀਂ ਸਾਨੂੰ ਹਮੇਸ਼ਾ ਮਾਨ ਸਨਮਾਨ ਦਿੰਦੇ ਹੋ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਪਰੇਡ ਸਾਵਧਾਨ, ਰਾਸ਼ਟਰਗਾਨ ਸ਼ੁਰੂ करेंगे। ਗਨ ਮਨ ਅਧਿਨਾਇਕ ਜਯ ਹੇ ਭਾਰਤ ਭਾਗ ਵਿਧਾਤਾ। Punjab ਸਿੰਧ ਗੁਜਰਾਤ ਮਰਾਠਾ ਦਰਾਵਿੜ ਉਤਕਲ ਵੰਗਾ। ਵਿੰਧ ਹਿਮਾਚਲ ਯਮਨਾ ਗੰਗਾ ਊਛਲ ਜਲਧਿ ਤਰੰਗਾ। ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਂਗੇ, ਗਾਹੇ ਤਬ ਜਯ ਗਾਥਾ। ਜਨ ਗਨ ਮੰਗਲ ਦਾਇਕ ਜਯ ਹੇ ਭਾਰਤ ਭਾਗ ਵਿਧਾਤਾ। ਜਯ ਹੇ, ਜਯ ਹੇ, ਜਯ ਹੇ, ਜਯ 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 ਹੇ। ਆਜ਼ਾਦ ਹਿੰਦ ਜਿੰਦਾਬਾਦ। ਕੌਮੀ ਨਾਰਾ ਵੰਦੇ ਮਾਤਰਮ। ਅੱਗੇ ਦਾ ਪ੍ਰੋਗਰਾਮ ਹੈ ਕੋਈ? ਵਿਸ਼ਰਾਮ, ਵਿਸਰਜਨ।